ਸੋ ਮੈਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦਾ। ਅੱਜ ਤੁਸੀਂ ਖਾਂਬਰਾ ਚਰਚ ਵਿੱਚ ਦੇਖ ਰਹੇ ਹੋ, ਵੱਡੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਲੋਕ ਇੱਥੇ ਨਤਮਸਤਕ ਹੋਏ ਨੇ। ਅੱਜ ਪੂਰੇ ਵਿਸ਼ਵ ਦੇ ਵਿੱਚ ਵੱਡਾ ਦਿਨ ਮਨਾਇਆ ਜਾ ਰਿਹਾ ਵਾ ਔਰ ਮੈਂ ਵੱਡੇ ਦਿਨ ਦੀ, ਨਵੇਂ ਸਾਲ ਦੀ ਸਮੁੱਚੇ ਮਸੀਹ ਭਾਈਚਾਰੇ ਨੂੰ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਭੈਣ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਔਰ ਸਾਡੀ ਭਾਈਚਾਰਕ ਸਾਂਝ ਬਣੀ ਰਵੇ, ਅਸੀਂ ਏਕਤਾ ਦੇ ਵਿੱਚ ਰਹੀਏ, ਸਾਡਾ ਪੰਜਾਬ ਤਰੱਕੀ ਕਰੇ, ਸਾਡਾ ਹਿੰਦੁਸਤਾਨ ਤਰੱਕੀ ਕਰੇ, ਉਹਦੇ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ। ਔਰ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੇਰੀ ਹਰ ਇੱਕ ਆਵਾਜ਼ ਸੁਣਨ ਵਾਲੇ ਨੂੰ ਅਸੀਂ ਬਲੈਸ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ।
ਖਾਸ ਕੀ ਅਰੇਂਜਮੈਂਟਸ ਕੀਤੇ ਗਏ ਨੇ?
ਖਾਸ ਅੱਜ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਦੇ ਲਈ ਲੰਗਰ ਦਾ ਇੰਤਜ਼ਾਮ ਕੀਤਾ ਗਿਆ ਵਾ ਔਰ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਯੂਸੁਫ਼ ਨਰੂਲਾ ਜੀ ਹੁਣੇ ਇੱਥੇ ਆ ਕੇ ਸਟੇਜ ਦੇ ਉੱਪਰ ਸੰਗਤਾਂ ਨੂੰ ਪਰਮੇਸ਼ਵਰ ਦਾ ਵਚਨ ਸੁਣਾਉਣਗੇ ਔਰ ਉਹਨਾਂ ਲਈ ਪ੍ਰਾਰਥਨਾ ਕੀਤੀ ਜਾਏਗੀ ਵੀ ਪਰਮੇਸ਼ਵਰ ਦੀ ਦਇਆ, ਪਰਮੇਸ਼ਵਰ ਦੀ ਕਿਰਪਾ ਸਾਰੇ ਭਾਈਚਾਰੇ ਉੱਪਰ ਬਣੀ ਰਹੇ।
ਵੱਡਾ ਦਿਨ ਹੈ, ਪ੍ਰਭੂ ਈਸਾ ਮਸੀਹ ਜੀ ਦਾ ਜਨਮ ਦਿਨ ਹੈ, ਕ੍ਰਿਸਮਸ ਹੈ। ਮੈਂ ਸਾਰਿਆਂ ਨੂੰ ਅੱਜ ਦੇ ਇਸ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ। ਮੈਂ ਹੁਣੇ ਜਲੰਧਰ ਦੇ ਵਿੱਚ ਅੰਕੁਰ ਨਰੂਲਾ ਜੀ ਦੀ ਚਰਚ ਦੇ ਵਿੱਚ ਪਹੁੰਚਿਆ ਤੇ ਸਾਰਿਆਂ ਨੂੰ ਵਧਾਈ ਦਿੱਤੀ ਹੈ। ਸਾਰੀ ਸੰਗਤ ਨੂੰ ਵਧਾਈ।
ਅੱਛਾ, ਅੱਜ ਜਲੰਧਰ ਦੇ ਵਿੱਚ ਦੇਖਿਆ ਜਾਵੇ ਤਾਂ ਕਾਂਗਰਸੀ ਕੀ ਲੀਡਰਸ਼ਿਪ ਨੂੰ ਜਿਹੜਾ ਪੁਲਿਸ ਨੇ ਵੀ ਹਿਰਾਸਤ 'ਚ ਲਿਆ, ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਧਰਨੇ ਲਗਾ ਰਹੇ ਨੇ, ਜਿਹੜੇ ਕੌਂਸਲਰ ਨੇ ਕਾਂਗਰਸ ਨੂੰ ਛੱਡ ਕੇ ਹੋਰ ਪਾਰਟੀਆਂ ਦੇ ਵਿੱਚ ਜਾ ਰਹੇ ਨੇ, ਤਾਂ ਉੱਪਰੋਂ ਪੁਲਿਸ ਜਿਹੜੀ ਐਕਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ।
ਗੱਲ ਇਹ ਹੈ ਕਿ ਜਿਹੜੇ ਕਹਿੰਦੇ ਸੀ ਅਸੀਂ ਬੜੇ ਅਸੂਲਾਂ ਵਾਲੇ ਹੈ, ਅਸੂਲਾਂ ਵਾਲੀ ਪਾਰਟੀ ਹੈ, ਅਸੀਂ ਇਨਕਲਾਬੀ ਹੈ, ਅਸੀਂ ਭਗਤ ਸਿੰਘ ਜੀ ਦੇ ਸਕੇ ਪੁੱਤਰ ਹੈ, ਅੱਜ ਉਹ ਸਾਰੇ ਅਸੂਲ ਛਿੱਕੇ ਟੰਗ ਕੇ ਖਰੀਦੋ ਫਰੋਖਤ ਐਮਸੀਆਂ ਦੀ ਕਰ ਰਹੇ ਤੇ ਦੂਸਰੀਆਂ ਪਾਰਟੀਆਂ ਚੋਂ ਤੋੜ ਕੇ ਲਿਆ ਕੇ ਬੰਦੇ ਆਪਣੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਆਪਣੀ ਕਾਰਪੋਰੇਸ਼ਨ। ਇਹਨਾਂ ਨੂੰ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਕਿਤੇ ਝਾੜੂ ਵਾਲੀ ਸਰਕਾਰ ਨੂੰ ਬਹੁਮਤ ਨਹੀਂ ਮਿਲਿਆ। ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਵਿੱਚ ਹੁੰਦੇ ਹੋਏ ਪਾਰਟੀ ਨੂੰ ਬਹੁਮਤ ਨਾ ਮਿਲੇ। ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਤੁਹਾਡੇ ਜਿਹੜੇ ਦਿਨ ਹੈ ਥੋੜੇ ਰਹਿ ਗਏ ਸਰਕਾਰ ਦੇ, ਤੁਹਾਨੂੰ ਲੋਕ ਹੁਣ ਪਸੰਦ ਨਹੀਂ ਕਰਦੇ।
ਸਰ, ਡੱਲੇਵਾਲ ਜੀ ਦੇ ਜੋ ਹਾਲਾਤ ਨੇ ਸਰਕਾਰ ਦੇ, ਉਹਨਾਂ ਦੇ ਯੂਨਿਟ ਰੇਟ ਤੁਸੀਂ ਮਿਲ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਵੀ ਕਿਹਾ ਕਿ ਡੱਲੇਵਾਲ ਜੀ ਦੀ ਮੈਂ ਅੱਗੇ ਜਾ ਕੇ ਵੀ ਆਇਆ, ਸਿਹਤ ਬਹੁਤ ਗਿਰ ਰਹੀ ਹੈ, ਸਰਕਾਰ ਨੂੰ ਹੋਸ਼ ਕਰਨੀ ਚਾਹੀਦੀ ਹੈ। ਉਹਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਕਿ ਸਾਡੀ ਕਮੇਟੀ ਨੇ ਵੀ ਸਿਫਾਰਿਸ਼ ਕੀਤੀ ਹੈ, ਮੰਨਣੀਆਂ ਚਾਹੀਦੀਆਂ ਔਰ ਉਹਨਾਂ ਨੂੰ ਤੁਰੰਤ ਛੇਤੀ ਤੋਂ ਛੇਤੀ ਉਹਨਾਂ ਦੀ ਸਿਹਤ ਨੂੰ ਆਧਾਰ ਬਣਾ ਕੇ ਉਹਨਾਂ ਦਾ ਜਿਹੜਾ ਮਰਨ ਵਰਤ ਹੈ, ਮੰਗਾਂ ਮੰਨ ਕੇ ਖਤਮ ਕਰਾਉਣਾ ਚਾਹੀਦਾ ਸਰਕਾਰ ਨੂੰ।
30 ਦਸੰਬਰ ਨੂੰ ਪੰਜਾਬ ਬੰਦ ਦੇ ਸੱਦੇ ਨੂੰ ਕਾਂਗਰਸ ਸਮਰਥਨ ਦੇਗੀ?
ਕਾਂਗਰਸ ਦਾ ਹਰ ਤਰੀਕੇ ਦੇ ਨਾਲ ਕਿਸਾਨ ਐਜੀਟੇਸ਼ਨ ਨੂੰ, ਮਜ਼ਦੂਰ ਐਜੀਟੇਸ਼ਨ ਨੂੰ ਪੂਰਾ ਸਮਰਥਨ ਹੈ ਤੇ ਅਸੀਂ ਨਾਲ ਖੜ੍ਹ ਕੇ ਇਹਨਾਂ ਦੇ ਸਮਰਥਨ ਕਰਾਂਗੇ।